ਦੋਸਤੋ, ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਇਹ ਜਬਲਪੁਰ ਦੀ ਹੈ। ਇੱਕ ਵਿਅਕਤੀ ਬਾਹਰ ਖੇਤਾਂ ਦੇ ਵਿੱਚ Toilet ਗਿਆ ਤਾਂ ਉੱਥੇ ਇੱਕ ਵੱਡਾ ਅਜਗਰ ਸੀਗਾ ਜਿਹੜਾ ਉਸ ਅਜਗਰ ਨੇ ਇਸ ਬੰਦੇ ਨੂੰ ਜਕੜ ਲਿਆ, ਜਿਸ ਤੋਂ ਬਾਅਦ ਬੰਦੇ ਦੇ ਵੱਲੋਂ ਰੌਲਾ ਪਾਇਆ ਗਿਆ ਤਾਂ ਮੌਕੇ 'ਤੇ ਪਿੰਡ ਵਾਸੀ ਪਹੁੰਚੇ ਅਤੇ ਪਿੰਡ ਵਾਸੀਆਂ ਦੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ ਕਿ ਇਸ ਅਜਗਰ ਨੂੰ ਹੈ ਜਿਹੜਾ ਹਟਾ ਦਿੱਤਾ ਜਾਵੇ ਅਤੇ ਜੋ ਵਿਅਕਤੀ ਹੈ ਉਸ ਨੂੰ ਬਚਾ ਲਿਆ ਜਾਵੇ, ਲੇਕਿਨ ਅਜਗਰ ਹੈ ਜਿਹੜਾ ਉਸ ਦੀ ਪਕੜ ਹੈ ਜਿਹੜੀ ਇੰਨੀ ਜ਼ਿਆਦਾ ਟਾਈਟ ਸੀ ਕਿ ਉਹ ਆਦਮੀ ਹੈ ਜਿਹੜਾ ਉਸੇ ਮੁਦਰਾ ਦੇ ਵਿੱਚ, ਉਸੇ ਕੰਡੀਸ਼ਨ ਦੇ ਵਿੱਚ ਬੈਠਾ ਰਿਹਾ ਕਾਫੀ ਦੇਰ। ਜਦੋਂ ਕੋਈ ਹੱਲ ਨਾ ਹੋਇਆ ਤਾਂ ਅਖੀਰਕਾਰ ਪਿੰਡ ਵਾਸੀਆਂ ਦੇ ਵੱਲੋਂ ਜੋ ਅਜਗਰ ਹੈ ਉਸ ਨੂੰ ਮਾਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਅਜਗਰ ਹੈ ਜਿਹੜਾ ਕਿੰਨਾ ਵੱਡਾ ਹੈਗਾ ਅਤੇ ਬੰਦੇ ਨੂੰ ਕੁੰਡਲੀ ਹੈ ਜਿਹੜੀ ਉਹਨੇ ਪੂਰੀ ਤਰ੍ਹਾਂ ਮਾਰੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਬੰਦਾ ਉਸੇ ਪੋਜੀਸ਼ਨ ਦੇ ਵਿੱਚ ਹੀ ਬੈਠਾ ਹੈਗਾ ਅਤੇ ਅਜਗਰ ਨੇ ਉਸ ਨੂੰ ਲਪੇਟਿਆ ਹੋਇਆ ਅਤੇ ਅਜਗਰ ਹੈ ਜਿਹੜਾ ਕਾਫੀ ਮੋਟਾ ਹੈ। ਜਬਲਪੁਰ ਦੀ ਘਟਨਾ ਹੈ ਜੀ ਇਹ।